ਬਸ ਤੜਕੇ ਉੱਠਦੇ ਆਹੀ ਸ਼ੁਰੂ ਹੋ ਜਾਂਦਾ ਨਾ ਕੰਮ, ਨਾਲੇ ਖਾਈ ਜਾਣਾ ਤੇ ਨਾਲੇ ਕੱਢੀ ਜਾਣਾ।
ਨਹੀਂ ਕੱਢਣ ਨਹੀਂ ਗਏ।
ਹਾਂ।
ਕੱਢ ਆਏ ਪਹਿਲਾਂ ਅਸੀਂ, ਬਾਅਦ ਚ ਵੀ ਦੂਜੀ ਸ਼ਿਫਟ ਲਾਉਣ ਲੱਗੇ ਖਾਣ।
ਸ਼ਿਫਟ ਲਾਉਣ ਲੱਗੇ ਆ। ਨਾਲੇ ਨਾਲੇ ਖਾਈ ਜਾਓ, ਨਾਲੇ ਨਾਲੇ ਗਾਲਾਂ ਕੱਢੀ ਜਾਓ।
ਇਹ ਤੈਨੂੰ ਆਦਤ ਆ।
ਤੈਨੂੰ ਆਦਤ ਆ, ਤੈਨੂੰ ਆਦਤ ਆ ਖਾਂਦੇ ਖਾਂਦੇ ਬੋਲਣ ਦੀ। ਸਾਨੂੰ ਥੋੜ੍ਹਾ ਨਾ।
ਆਦਤ ਹੈ ਨਾ
ਲੱਗ ਜਾਂਦੀ ਤੜਕੇ ਉੱਠ ਕੇ ਟਾਈਮ ਨਾਲ ਹੀ।
ਨਾ ਬੁਲਾਇਆ ਕਰੋ, ਮੇਰੇ ਕੋਲ ਸਿੱਕਾ ਪਿਆ ਵੇਖ ਲਾ।
ਤੇ ਪਿਆਰ ਵੇ, ਅਸੀਂ ਕੀ ਕਰੀਏ?
ਤੇ ਵੱਜਾ ਦੇ ਨਾਲ ਹੀ ਭੌਂਦਾ ਜਾਏਗਾ।
ਐਵੇਂ ਵੱਜੇਗਾ।
ਰੋਟੀ ਖਾਣੀ ਪਰ ਨਹੀਂ, ਅੱਜ ਕਿੱਥੇ ਖਾਣੀ?
ਅੱਜ ਤਾਂ ਸਨੋਵਰ ਕੇ ਅਖੰਡ ਪਾਠ ਧਰਾਇਆ ਤੇ ਸੁਖਮਨੀ ਸਾਹਿਬ ਦਾ ਭੋਗ ਆ ਅੱਜ ਤਾਂ, ਉਧਰੋਂ ਖਾਵਾਂਗੇ।
ਅੱਜ ਭਰਾਵਾਂ ਵੱਲੋਂ ਖਾ ਜਾ ਕੇ।
ਖਾਵਾਂਗੇ।
ਰਾਤ ਭਰਾਵਾਂ ਨੂੰ ਇੱਥੇ ਖਵਾਈਆਂ ਸੀ।
ਤੇ ਖਾਵਾਂਗੇ। ਅਸੀਂ ਜਾਵਾਂਗੇ ਭਰਾਵਾਂ ਵੱਲ, ਖਾਵਾਂਗੇ। ਫੇਰ ਆਕੜਦੀ ਕਿਵੇਂ ਆ?
ਭੋਗ ਭਰਾਵਾਂ ਦੇ ਘਰੇ ਤੇ ਰੋਟੀ ਇੱਧਰ ਖਾਣ।
ਤੇ ਕੋਨੇ ਉਹ ਰਾਤ ਫਿਰ ਕੰਮ ਵੀ ਤਾਂ ਆਪਣਾ ਹੀ ਕੀਤਾ।
ਕੀ ਕੀਤਾ ਕੰਮ?
ਔਰ ਰੂੜੀ ਵੇਖ ਜਾ ਕੇ ਕਿੱਡੀ ਪੱਧਰੀ ਕੀਤੀ ਪਈ।
ਕਿੱਡੀ ਪੱਧਰੀ ਕੀਤੀ ਆ।
ਹਾਂ।
ਨੱਕ ਨਾਲੋਂ ਲਾਹ ਕੇ ਗੱਲ੍ਹ ਨਾਲ ਲਾਹਤੀ, ਉਹ ਗੱਲ ਕੀਤੀ।
ਤੂੰ ਲਾਉਂਦੀ ਚਾਰ ਦਿਹਾੜੀਏ ਤੇ ਤੈਨੂੰ ਮੈਂ
ਕਰਤਾ ਵਿਚਾਰੇ ਦਾ ਵੀ ਰੇਹੜੀ ਵੀ ਨਾ ਗਲਤ ਕਰ।
ਚਾਰ ਦਿਹਾੜੀਏ ਲਾਉਂਦੀ ਤੇ ਲੱਗਦਾ ਪਤਾ ਤੈਨੂੰ।
ਆਹੋ।